ਕਿਸਾਨਾਂ ਦੇ ਵੱਲੋਂ ਛੇ ਮਈ ਨੂੰ ਸ਼ੰਭੂ ਬਾਰਡਰ ਤੇ ਧਰਨੇ ਦੇ ਐਲਾਨ ਤੋਂ ਬਾਅਦ ਪੁਲਿਸ ਦੀ ਕਾਰਵਾਈ ਵੇਖਣ ਨੂੰ ਮਿਲੀ ਹੈ। ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ ਆਗੂਆਂ ਦੇ ਘਰ ਪੁਲਿਸ ਪਹੁੰਚ ਗਈ ਹੈ। ਜਗਜੀਤ ਸਿੰਘ ਡੱਲੇਵਾਲ ਸਮੇਤ ਦਰਜਨਾਂ ਆਗੂਆਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ। ਸ਼ੰਭੂ ਖਨੌਰੀ ਬਾਰਡਰ ਤੋਂ ਕਿਸਾਨਾਂ ਦੇ ਚੋਰੀ ਸਮਾਨ ਹੋਣ ਦੇ ਰੋਸ ਦੇ ਵਜੋਂ ਇਹ ਧਰਨੇ ਦਾ ਐਲਾਨ ਕੀਤਾ ਗਿਆ ਸੀ। ਜ਼ਿੰਮੇਵਾਰ ਪੁਲਿਸ ਅਫਸਰ ਖਿਲਾਫ ਐਫ ਆਈ ਆਰ ਦਰਜ ਕਰਨ ਦੀ ਮੰਗ ਇਹਨਾਂ ਕਿਸਾਨਾਂ ਦੇ ਵੱਲੋਂ ਕੀਤੀ ਗਈ ਸੀ। ਤਾਂ ਜੋ ਕਿਸਾਨ ਇਸ ਧਰਨੇ ਦੇ ਵਿੱਚ ਵੱਧ ਚੜ੍ਹ ਕੇ ਸ਼ਾਮਲ ਹੋਣੇ ਸੀ, ਉਹਨਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ। ਕਿਸਾਨਾਂ ਦੇ ਵੱਲੋਂ ਜੋ ਭਲਕੇ ਸ਼ੰਭੂ ਬਾਰਡਰ ਤੇ ਧਰਨੇ ਦਾ ਐਲਾਨ ਕੀਤਾ ਗਿਆ ਸੀ, ਕੱਲ ਨੂੰ ਇਹ ਧਰਨਾ ਕਿਸਾਨਾਂ ਦੇ ਵੱਲੋਂ ਦਿੱਤਾ ਜਾਣਾ ਸੀ, ਯਾਨੀ ਕਿ ਛੇ ਮਈ, ਤਾਂ ਕਿਸਾਨਾਂ ਨੂੰ ਘਰਾਂ ਦੇ ਵਿੱਚ ਹੀ ਨਜ਼ਰਬੰਦ ਪੁਲਿਸ ਦੇ ਵੱਲੋਂ ਕਰ ਦਿੱਤਾ ਗਿਆ। ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ ਆਗੂਆਂ ਦੇ ਘਰ ਪੁਲਿਸ ਪਹੁੰਚ ਗਈ ਹੈ। ਜਗਜੀਤ ਸਿੰਘ ਡੱਲੇਵਾਲ ਸਮੇਤ ਦਰਜਨਾਂ ਆਗੂਆਂ ਨੂੰ ਜੋ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਗਿਆ। ਸ਼ੰਭੂ ਖਨੌਰੀ ਬਾਰਡਰ ਤੋਂ ਕਿਸਾਨਾਂ ਦੇ ਚੋਰੀ ਸਮਾਨ ਹੋਣ ਦੇ ਰੋਸ ਵਜੋਂ ਧਰਨੇ ਦਾ ਐਲਾਨ ਕਿਸਾਨਾਂ ਦੇ ਵੱਲੋਂ ਕੀਤਾ ਗਿਆ ਸੀ। ਖਬਰ ਤੇ ਹੋਰ ਗੱਲਬਾਤ ਕਰਾਂਗੇ, ਸਹਿਯੋਗੀ ਨਰੇਸ਼ ਸੇਠੀ ਜੀ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਨਰੇਸ਼ ਜੀ, ਧਰਨਾ ਦੇਣਾ, ਆਪਣੀ ਆਵਾਜ਼ ਚੁੱਕਣਾ ਹਰ ਕਿਸੇ ਦਾ ਹੱਕ ਹੈ, ਪਰ ਕਿਉਂ ਪੁਲਿਸ ਇਹਨਾਂ ਕਿਸਾਨਾਂ ਦੇ ਘਰ ਪਹੁੰਚ ਗਈ ਹੈ? ਕਿਉਂ ਇਹਨਾਂ ਦੀ ਆਵਾਜ਼ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਦੇਖੋ ਕੁਲਵਿੰਦਰ, ਪਿਛਲੇ ਦਿਨੀ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਜਿਹੜੇ ਕਿਸਾਨਾਂ ਵੱਲੋਂ ਧਰਨਾ ਦਿੱਤਾ ਜਾ ਰਿਹਾ ਸੀ, ਉਸ ਨੂੰ ਪੁਲਿਸ ਵੱਲੋਂ ਜਬਰੀ ਖਤਮ ਕਰਵਾਇਆ ਗਿਆ ਸੀ। ਉਸ ਨੂੰ ਜਿਹੜਾ ਜਿਹੜਾ ਉਹਨਾਂ ਦਾ ਧਰਨਾ ਜਿਹੜਾ ਉੱਥੋਂ ਚੁਕਵਾ ਦਿੱਤਾ ਗਿਆ ਸੀ। ਔਰ ਦੂਜੇ ਪਾਸੇ ਕਿਤੇ ਨਾ ਕਿਤੇ ਕਿਸਾਨ ਆਗੂਆਂ ਵੱਲੋਂ ਜਾਂ ਕਿਸਾਨਾਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਸਨ ਕਿ ਜਿਹੜਾ ਉਹਨਾਂ ਦਾ ਉੱਥੇ ਸਮਾਨ ਸੀ, ਜਿਨ੍ਹਾਂ ਵਿੱਚ ਕੋਈ ਟਰਾਲੀਆਂ ਜਾਂ ਹੋਰ ਕੋਈ ਕੀਮਤੀ ਸਮਾਨ ਸੀ, ਉਹ ਉੱਥੇ ਜਿਹੜਾ ਖੁਰਦ-ਬੁਰਦ ਕਰ ਦਿੱਤਾ ਗਿਆ। ਕਿਤੇ ਨਾ ਕਿਤੇ ਰਾਜਨੀਤਿਕ ਆਗੂਆਂ ਤੇ ਵੀ ਦੋਸ਼ ਲੱਗੇ ਸੀ ਕਿ ਉਹਨਾਂ ਦੀ ਸ਼ਹਿ ਤੇ ਉਹਨਾਂ ਦੀਆਂ ਟਰਾਲੀਆਂ, ਉਹਨਾਂ ਦਾ ਸਮਾਨ, ਕੂਲਰ, ਪੱਖੇ ਜਾਂ ਹੋਰ ਕਿਹੜਾ ਵੀ ਸਮਾਨ ਸੀਗਾ, ਉੱਥੋਂ ਜਦੋਂ ਧਰਨਾ ਸੀ। ਇਸੇ ਦੇ ਚੱਲਦੇ ਕਿਸਾਨ ਆਗੂਆਂ ਵੱਲੋਂ ਬਾਰਡਰ ਤੇ ਧਰਨਾ ਦਿੱਤਾ ਜਾਏਗਾ ਔਰ ਮੰਗ ਕੀਤੀ ਜਾਏਗੀ ਕਿ ਉਹਨਾਂ ਦਾ ਜਿਹੜਾ ਸਮਾਨ ਹੈ ਖੁਰਦ-ਬੁਰਦ ਜਿਸਨਾਂ ਵੱਲੋਂ ਵੀ ਕੀਤਾ ਗਿਆ, ਉਹਨਾਂ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਹੋਵੇ। ਤੇ ਇਸੇ ਮੰਗ ਦੇ ਚੱਲਦੇ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਇੱਕ ਸੱਦਾ ਦਿੱਤਾ ਗਿਆ ਸੀ ਕਿ ਛੇ ਤਰੀਕ ਨੂੰ ਸ਼ੰਭੂ ਬਾਰਡਰ ਤੇ ਇੱਕ ਧਰਨਾ ਦਿੱਤਾ ਜਾਏਗਾ। ਇਸੇ ਦੇ ਚੱਲਦੇ ਹੀ ਹੁਣ ਪੁਲਿਸ ਵੱਲੋਂ ਇਹਤਿਆਤ ਵਰਤਦੇ ਹੋਏ ਜਿਹੜੇ ਗੈਰ ਰਾਜਨੀਤਿਕ ਆਗੂ ਨੇ, ਜਿਹੜੇ ਐਸਕੇਐਮ ਗੈਰ ਰਾਜਨੀਤਿਕ ਫੋਰਮ ਦੇ ਜਿਹੜੇ ਆਗੂ ਨੇ, ਉਹਨਾਂ ਨੂੰ ਹੁਣ ਘਰਾਂ ਵਿੱਚ ਹੀ ਹਾਊਸ ਅਰੈਸਟ ਕੀਤਾ ਗਿਆ। ਫਰੀਦਕੋਟ ਦੀ ਗੱਲ ਕਰੀਏ ਤਾਂ ਫਰੀਦਕੋਟ ਦੇ ਵਿੱਚ ਜਗਜੀਤ ਸਿੰਘ ਡੱਲੇਵਾਲਾ, ਜਿਹੜੇ ਕਿ ਕਿਸਾਨ ਆਗੂ ਜਿਹੜੇ ਕਿ ਉਸ ਵਕਤ ਮਰਨ ਵਰਤ ਤੇ ਬੈਠੇ ਸੀ, ਉਹਨਾਂ ਨੂੰ ਵੀ ਅੱਜ ਉਹਨਾਂ ਦੇ ਘਰ ਡੱਲੇਵਾਲਾ ਪਿੰਡ ਵਿਖੇ ਹਾਊਸ ਅਰੈਸਟ ਕਰ ਲਿਆ। ਔਰ ਡੀਐਸਪੀ ਤਰਲੋਚਨ ਸਿੰਘ ਦੀ ਅਗਵਾਈ ਵਿੱਚ ਇੱਕ ਟੀਮ ਜਿਹੜੀ ਉਹਨਾਂ ਦੇ ਘਰ ਸੁਬਾਹ ਪਹੁੰਚੀ ਸੀ ਔਰ ਸੁਬਾਹ ਹੀ ਜਿਹੜਾ ਉਹਨਾਂ ਨੂੰ ਘਰ ਦੇ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਗਿਆ। ਔਰ ਹੋਰ ਵੀ ਕਈ ਆਗੂ ਨੇ ਜਿਹੜੇ ਇਸ ਜਥੇਬੰਦੀ ਦੇ ਨੇ, ਉਹਨਾਂ ਨੂੰ ਵੀ ਦੱਸਿਆ ਜਾ ਰਿਹਾ ਕਿ ਘਰਾਂ ਦੇ ਵਿੱਚ ਹੀ ਹਾਊਸ ਅਰੈਸਟ ਕਰਤਾ ਤਾਂ ਕਿ ਇਹ ਸ਼ੰਭੂ ਬਾਰਡਰ ਉੱਤੇ ਜਿਹੜਾ ਧਰਨਾ ਨਾ ਦੇ ਸਕਣ ਔਰ ਜਿਹੜਾ ਉਹਨਾਂ ਦੇ ਪੁਲਿਸ ਦੇ ਖਿਲਾਫ ਜਾਂ ਹੋਰ ਆਗੂਆਂ ਦੇ ਖਿਲਾਫ ਜਿਹੜੀ ਮੰਗ ਕਰ ਰਹੇ ਸੀਗੇ, ਉਹ ਧਰਨੇ ਵਿੱਚ ਸ਼ਾਮਿਲ ਨਾ ਹੋ ਸਕਣ। ਜੀ ਕੁਲਵਿੰਦਰ।
ਤਾਂ ਬਿਲਕੁਲ ਨਰੇਸ਼ ਜੀ, ਕੀ ਕੁਝ ਲੱਗਦਾ ਹੈ ਕਿ ਪੰਜਾਬ ਪੁਲਿਸ ਇਸ ਚੀਜ਼ ਤੋਂ ਡਰ ਰਹੀ ਹੈ ਕਿ ਜਿਸ ਧਰਨੇ ਨੂੰ ਖਦੇੜਿਆ ਗਿਆ ਕਿਤੇ ਉਹ ਦੁਬਾਰਾ ਤੋਂ ਧਰਨਾ ਨਾ ਲੱਗ ਜਾਵੇ? ਤੇ ਹੁਣ ਅੱਗੇ ਕਿਸਾਨਾਂ ਦੀ ਕੀ ਕਾਰਵਾਈ ਹੋ ਸਕਦੀ ਹੈ, ਕਿਸਾਨ ਕੀ ਕਾਲ ਦੇ ਸਕਦੇ ਨੇ?
ਬਿਲਕੁਲ, ਹਾਲਾਂਕਿ ਜਿਹੜਾ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਸਿਰਫ ਇਹ ਸੱਦਾ ਦਿੱਤਾ ਗਿਆ ਸੀ ਕਿ ਸਿਰਫ ਥਾਣਿਆਂ ਦਾ ਘਿਰਾਓ ਕੀਤਾ ਜਾਏਗਾ ਔਰ ਮੰਗ ਕੀਤੀ ਜਾਏਗੀ ਕਿ ਜਿਹੜਾ ਉਹਨਾਂ ਦਾ ਸਮਾਨ ਖੁਰਦ-ਬੁਰਦ ਹੋਇਆ ਹੈ ਉਸ ਨੂੰ ਬਰਾਮਦ ਕਰਕੇ ਜਿਹੜੇ ਲੋਕਾਂ ਦੀ ਵਜ੍ਹਾ ਦੇ ਨਾਲ ਇਹ ਸਮਾਨ ਗਾਇਬ ਹੋਇਆ ਸੀ ਜਾਂ ਜਿਨ੍ਹਾਂ ਦੇ ਘਰਾਂ ਵਿੱਚੋਂ ਬਰਾਮਦਗੀ ਹੋਈ ਹੈ ਉਹਨਾਂ ਦੇ ਖਿਲਾਫ ਕਾਰਵਾਈ ਹੋਏ। ਪਰ ਦੂਜੇ ਪਾਸੇ ਕਿਤੇ ਨਾ ਕਿਤੇ ਸ਼ੰਕਾ ਜ਼ਰੂਰ ਜਤਾਈ ਜਾ ਰਹੀ ਹੈ ਕਿ ਜਿਸ ਤਰ੍ਹਾਂ ਪਹਿਲਾਂ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਲੰਬਾ ਸਮਾਂ ਧਰਨਾ ਚੱਲਿਆ ਸੀ, ਕਿਤੇ ਦੁਬਾਰਾ ਉਸੇ ਤਰੀਕੇ ਦਾ ਧਰਨਾ ਜਿਹੜਾ ਦੁਬਾਰਾ ਨਾ ਸ਼ੁਰੂ ਹੋ ਜਾਵੇ, ਇਸ ਦੇ ਇਹਤਿਆਤ ਦੇ ਚੱਲਦੇ ਸਰਕਾਰ ਵੱਲੋਂ ਇਹ ਜਿਹੜਾ ਹੁਣ ਕਦਮ ਚੱਕਿਆ ਗਿਆ।
ਠੀਕ ਹੈ ਨਰੇਸ਼ ਜੀ, ਬਹੁਤ ਬਹੁਤ ਸ਼ੁਕਰੀਆ, ਅਹਿਮ ਜਾਣਕਾਰੀ ਦਰਸ਼ਕਾਂ ਤੱਕ ਤੁਸੀਂ ਪਹੁੰਚਾਈ ਹੈ। ਹਾਲਾਂਕਿ ਜਿਸ ਹਿਸਾਬ ਦੇ ਨਾਲ ਕੱਲ ਨੂੰ ਇਹ ਧਰਨੇ ਦੀ ਕਾਲ ਦਿੱਤੀ ਗਈ ਸੀ, ਪਰ ਪੁਲਿਸ ਦੇ ਵੱਲੋਂ ਘਰਾਂ ਦੇ ਵਿੱਚ ਜਾ ਕੇ ਕਿਸਾਨਾਂ ਨੂੰ ਨਜ਼ਰਬੰਦ ਕੀਤਾ ਗਿਆ। ਹਾਲਾਂਕਿ ਇਸ ਪੂਰੇ ਮਾਮਲੇ ਤੇ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਕੁਝ ਬਿਆਨ ਦਿੱਤੇ ਗਏ ਨੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸ਼ੰਭੂ ਬਾਰਡਰ ਦੇ ਉੱਤੇ ਜੋ ਪ੍ਰੋਗਰਾਮ ਦਿੱਤਾ ਗਿਆ ਸੀ ਕਿ ਅਸੀਂ ਛੇ ਤਰੀਕ ਨੂੰ ਸ਼ੰਭੂ ਦੇ ਉੱਤੇ ਥਾਣੇ ਦਾ ਇੱਕ ਦਿਨ ਦਾ ਘਿਰਾਓ ਕਰਾਂਗੇ, ਐਸਐਚਓ ਸ਼ੰਭੂ ਨੇ ਜਿਸ ਤਰ੍ਹਾਂ ਦਾ ਸਾਡੇ ਕਿਸਾਨਾਂ ਨਾਲ, ਕਿਸਾਨ ਲੀਡਰ ਸਾਹਿਬਾਨਾਂ ਨਾਲ, ਸਾਡੀਆਂ ਬੀਬੀਆਂ ਨਾਲ ਤੇ ਨਾਲ ਹੀ ਖਨੌਰੀ ਬਾਰਡਰ ਦੇ ਉੱਤੇ ਕੁਝ ਅਧਿਕਾਰੀਆਂ ਵੱਲੋਂ ਸਾਡੇ ਆਗੂ ਜਿਨ੍ਹਾਂ ਦੇ ਕੁੱਟਮਾਰ ਦੇ ਵਿੱਚ ਸੱਟਾਂ ਵੀ ਲੱਗੀਆਂ ਨੇ, ਹਸਪੀਟਲਾਂ 'ਚ ਵੀ ਦਾਖਲ ਰਹਿਣਾ ਪਿਆ ਉਹਨਾਂ ਨੂੰ, ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਆਪਾਂ ਇੱਕ ਧਰਨਾ ਦੇਣ ਦਾ ਪ੍ਰੋਗਰਾਮ ਉਲੀਕਿਆ। ਲੇਕਿਨ ਸਰਕਾਰ ਇੰਨੀ ਡਰ ਗਈ ਹੈ ਕਿ ਲੋਕਾਂ ਨੂੰ ਇਕੱਠੇ ਨਹੀਂ ਹੋਣ ਦੇਣਾ।
ਹਾਂ ਹਾਂ।